ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹਾਂ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਫੇਰ ਦਿਖਾ ਰਹੇ ਹਰੇ ਚਾਰੇ ਦਾ ਰੇਟ। ਹੁਣ ਦੋਸਤੋ ਜਮੀ ਵੱਧ ਆਉਂਦੀ ਹੈ, ਲਗਭਗ ਜਮੀ ਆਈ ਜਾਂਦੀ ਰਹਿੰਦੀ ਆ, ਜਾਂ ਸਰੋਂ ਵਾਲੇ ਪੱਠੇ ਹੁੰਦੇ ਆ ਜਾਂ ਬਰਸੀਨ ਹੁੰਦੇ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ, ਹੁਣ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਮੀ ਆਈ ਆ ਦੋਸਤੋ, ਅੱਜ ਗਾਹਕ ਵੀ ਆਇਆ ਤੇ ਪੱਠੇ ਵੀ ਆਏ ਵੱਧ। ਹਾਂ, ਇੰਨੇ ਵਪਾਰੀ ਆਏ ਆ ਖਰੀਦਣ ਵਾਲੇ। ਬਈ ਕਿੱਥੋਂ ਆਏ ਤੁਸੀਂ? ਫਰੀਦਕੋਟ। ਫਰੀਦਕੋਟੋਂ ਆਏ ਆ। ਵੇਖਦੇ ਆ ਅੱਜ ਸਿਰਾ ਰੇਟ ਕੀ ਰਹਿੰਦਾ, ਜਮੀ ਦਾ ਸਿਰਾ ਰੇਟ ਕੀ ਰਹਿੰਦਾ, ਵੱਧ ਤੋਂ ਵੱਧ ਕੀ ਰੇਟ ਰਹਿੰਦਾ, ਘੱਟ ਤੋਂ ਘੱਟ ਕੀ ਰੇਟ ਰਹਿੰਦਾ, ਸਿਰਾ ਰੇਟ ਕੀ ਰਹੂ ਅੱਜ। ਬੋਲੀ ਸ਼ੁਰੂ ਹੋਣ ਜਾ ਰਹੀ ਆ ਬਸ ਇੱਕ ਦੋ ਮਿੰਟਾਂ ਬਾਅਦ।
ਲੈ ਚੱਕ।
ਇੱਕ ਟਰਾਲੀ ਹੋਰ ਆ ਗਈ ਬਾਈ, ਵੇਖਦੇ ਆ ਸਿਰਾ ਰੇਟ ਕੀ ਰਹਿੰਦਾ ਅੱਜ। ਜਿਵੇਂ ਤੂੜੀ ਦਾ ਸਿਰਾ ਰੇਟ ਰਹਿੰਦਾ, ਐਵੇਂ ਪੱਠਿਆਂ ਦਾ ਸਿਰਾ ਰੇਟ ਕੀ ਰਹਿੰਦਾ ਅੱਜ ਵੇਖਾਂਗੇ ਦੋਸਤੋ। ਲੋ ਟਰਾਲੀ ਲੱਗ ਚੁੱਕੀ ਆ, ਵੇਖਾਂਗੇ ਸਿਰਾ ਰੇਟ ਕੀ ਰਹਿੰਦਾ। ਹਲੇ ਬੋਲੀ ਵਾਲੇ ਬਾਈ ਇੱਧਰ ਹੀ ਖੜੇ ਆ ਸਾਰੇ ਜਣੇ, ਵੇਖਦੇ ਆ ਸਿਰਾ ਰੇਟ ਕੀ ਰਹੂਗਾ। ਬੋਲੀ ਸ਼ੁਰੂ ਹੋਣ ਜਾ ਰਹੀ ਆ, ਵੇਖਦੇ ਆ ਸਿਰਾ ਰੇਟ ਕੀ ਰਹਿੰਦਾ ਅੱਜ। ਗਾਹਕ ਆਈ ਜਾਂਦੇ ਆ, ਲੈਣ ਵਾਲੇ ਵੀ ਤੇ ਵੇਚਣ ਵਾਲੇ ਵੀ। ਪੱਠੇ ਚੈੱਕ ਕਰੋ ਦੋਸਤੋ, ਸੁਆਹ ਵਾਲੇ ਪੱਠੇ।
ਸੁੱਕੇ ਆ ਯਾਰ ਪੱਠੇ ਦਾ ਜਮਾਂ ਤਾਂ
ਚੈਕਿੰਗ ਚੱਲ ਰਹੀ ਆ।
ਨਹੀਂ ਨਹੀਂ,
ਚੈੱਕ ਕਰੋ।
ਸਾਹ ਕਿੱਥੋਂ ਆ ਗਈ ਯਾਰ?
ਆ ਗਰਮ ਆ, ਫੜ ਕੇ ਵੇਖ ਲੈ ਇਹਨਾਂ ਨੂੰ।
ਤੇ ਗਰਮ ਤਾਂ ਹੁਣ ਆਉਣੇ ਇੰਨੇ
ਯਾਰ ਤੜਕੇ ਦੇ ਲੱਦੇ ਥੋੜੀ ਗਰਮ ਹੋਣਗੇ ਯਾਰ।
ਐ ਜੋੜ ਕੇ ਇੰਨੀ ਤਗਾ ਹੱਥ ਲੱਦ ਕੇ
ਬਈ ਐਂ ਕਹਿਣਾ ਉੱਥੇ ਜਾ ਕੇ ਜਾ ਕੇ ਰੌਲਾ ਪੈ ਗਿਆ ਮੁੜ ਕੇ ਤੂੰ ਕਹੇਗਾ
ਮੁੜ ਕੇ ਰੌਲਾ ਪੈ ਜਾਂਦਾ ਗਾਂਹ ਜਾ ਕੇ।
ਉਹ ਦੱਸ ਦਿਆ ਕਰੋ ਪਹਿਲਾਂ ਹੀ।
ਸਹੀ ਬੋਲਿਆ ਕਰੋ ਜਿਹੜਾ ਬੋਲਣਾ।
ਜਵਾਕ ਹੱਥ ਲੈ ਲਾ
ਸ਼ਾਮ ਦੇ ਲੱਦੇ ਬਾਈ ਬੋਲੋ।
ਸ਼ਾਮ ਦੇ ਪੱਠੇ
ਸੁੱਕੇ ਜਮਾਂ ਐ ਹੱਥ ਨੇ
ਰਾਤ ਦੇ ਲੱਦੇ ਬਾਈ। ਹਾਂ ਬੋਲੋ ਹੀ ਬੋਲੋ।
ਕੀ ਹੋ ਗਿਆ?
ਫੋਨ ਕਟਾਇਆ ਅਗਲਾ। ਸ਼ਾਮ ਦੇ ਤੇਰੇ ਤੇ ਚੱਲ ਜਾਣਗੇ। ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਇਕਾਹਠ ਰੁਪਏ, ਬਾਹਠ, ਬਾਹਠ, ਤਰੇਹਠ, ਚੌਂਹਠ, ਸੱਤਰ, ਇਕੱਤਰ, ਬਹੱਤਰ, ਤਿਹੱਤਰ। ਇਹਦਾ ਸੌ ਰੁਪਈਆ, ਸੌ ਰੁਪਈਆ, ਸੌ ਰੁਪਈਆ, ਇੱਕ ਰੁਪਈਆ,
ਦੇ ਦੇ ਯਾਰ।
ਇੱਕ ਸੌ ਇੱਕ ਰੁਪਈਆ, ਇੱਕ ਸੌ ਇੱਕ ਰੁਪਿਆ। ਉਹ ਆਪ ਤੋਂ ਮਜਬੂਰ ਹੈ, ਬਾਂਹ ਪਮਾਉਂਦੇ ਹੀ ਪਾਉਂਦੇ ਆ। ਇੱਕ ਸੌ ਇੱਕ ਰੁਪਿਆ ਬੋਲਾਂਗੇ ਨਾ।
ਦੋ ਕਰ ਦੇ,
ਦੋ ਰੁਪਏ, ਤਿੰਨ ਰੁਪਏ, ਚਾਰ ਰੁਪਏ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਰੁਪਏ ਬੋਲਾਂਗੇ ਨਾ।
ਚਾਰ ਕਰ ਦੇ, ਛੇ ਕਰ ਦੇ, ਅੱਠ, ਦਸ, ਬਾਰਾਂ, ਚੌਦਾਂ,
ਇੱਕ ਸੌ ਸੋਲਾਂ ਰੁਪਏ ਬਾਈ ਜੀ। ਮਾਂ ਪੁੰਨੀ ਦੇ ਸੋਲਾਂ ਵੱਧ ਗਏ।
ਸੋਲਾਂ ਅੰਕਲ ਹੈ। ਸਿੱਖੜੇ ਰੋਡ ਤੋਂ ਗਊਸ਼ਾਲਾ ਬਾਹਰ ਦੁਕਾਨਾਂ ਚਲੋ ਉੱਥੇ
ਇੱਕ ਸੌ ਸੋਲਾਂ ਰੁਪਏ ਰਾਤ ਦੇ ਪੱਠੇ ਲੱਦੇ ਹੋਏ।
ਖੜੇ ਰੋਡ ਗਊਸ਼ਾਲਾ ਨਹੀਂ ਗੀ।
ਅਸੀਂ ਵੀ ਜਾਵਾਂਗੇ ਹੁਣ।
ਇਹ ਦੋਸਤੋ ਦਿਨੇ ਲੱਦਣੇ ਚਾਹੀਦੇ ਆ, ਰਾਤ ਨੂੰ ਨਹੀਂ, ਫਿਰ ਸਿੱਕਾ ਮਾਰ ਜਾਂਦਾ ਪੱਠਿਆਂ 'ਚ।
ਇਹ ਚੜਾਉਂਦਾ ਲਵੀ।
ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਇਕਹੱਤਰ, ਬਹੱਤਰ, ਪਝੱਤਰ, ਛਿਹੱਤਰ, ਅੱਸੀ, ਇਕਿਆਸੀ, ਪਚਾਸੀ, ਛਿਆਸੀ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਇੱਕ, ਦੋ, ਸੋਲਾਂ, ਦੋ ਰੁਪਏ, ਤਿੰਨ ਰੁਪਏ, ਚਾਰ ਰੁਪਏ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਰੁਪਏ ਬੋਲਾਂਗੇ ਨਾ।
ਚਲੋ ਹੋ ਜੋ ਨੇੜੇ ਚੱਲ ਗਿੰਦੇ
ਵੱਧਦੇ ਆ ਤੀਜੀ ਟਰਾਲੀ ਵੱਲ, ਵੇਖਦੇ ਕੀ ਰੇਟ ਜਾਂਦੇ।
ਅੱਸੀ, ਅੱਸੀ ਰੁਪਏ, ਬਿਆਸੀ, ਬਿਆਸੀ, ਤਰਾਸੀ, ਚੁਰਾਸੀ, ਪਚਾਸੀ, ਛਿਆਸੀ, ਅਠਾਸੀ, ਨੱਬੇ, ਸੌ ਰੁਪਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਚਾਲੀ ਬੋਲਾਂਗੇ ਨਾ।
ਹੂੰ ਕੁਛ ਨਹੀਂ, ਤੇ ਮਿਲੂਗਾ
ਚਾਲੀ ਰੁਪਏ ਬਈ। ਇੱਕ ਸੌ
ਮੈਂ ਉਹਦੇ
ਹੋ ਗਈ ਲੱਗ ਗਈ।
ਸਾਲ ਸਾਲ ਲੱਗ ਜਾਂਦਾ ਉਹਦਾ।
ਸੋਲਾਂ,
ਇੱਕ ਸੌ ਚਾਲੀ ਰੁਪਏ।
ਇੱਕ ਸੌ ਚਾਲੀ ਰੁਪਏ ਵਿਕੇ ਬਈ।
ਅੱਸੀ ਰੁਪਏ, ਨੱਬੇ, ਸੌ, ਇੱਕ, ਦੋ, ਤਿੰਨ, ਦਸ, ਗਿਆਰਾਂ, ਬਾਰਾਂ, ਵੀਹ, ਇੱਕੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਪੰਤਾਲੀ, ਚਾਲੀ, ਇਕਤਾਲੀ, ਇਕਤਾਲੀ ਬੋਲਾਂਗੇ ਨਾ। ਇਕਤਾਲੀ ਰੁਪਏ ਬਾਈ।
ਪਹਿਲਾ ਲਵੋ ਲੱਗ ਰਿਹਾ।
ਨਹੀਂ ਗਗਨ ਦੇਣਾ।
ਹਾਂ, ਹੁਣ ਪੁੱਛ ਲਾ, ਲਾਉਣੇ ਵੇਖ ਨਹੀਂ। ਹਾਂ, ਕੀ ਕਹਿੰਦਾ? ਆਜ ਹੀ ਕਰਦਾ।
ਅੱਸੀ ਰੁਪਏ, ਅੱਸੀ, ਅੱਸੀ ਰੁਪਏ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਨੱਬੇ, ਇਕਾਨਵੇਂ, ਬਾਨਵੇਂ, ਸੌ ਰੁਪਏ ਯਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਬੋਲਾਂਗੇ ਨਾ? ਇੱਕ ਸੌ ਬਾਰਾਂ ਰੁਪਏ ਬਾਈ।
ਇੱਕ ਸੌ ਬਾਰਾਂ ਰੁਪਈਏ। ਕਈਆਂ ਟਰਾਲੀਆਂ ਦਾ ਰੇਟ ਵੱਧ ਜਾਂਦਾ, ਕਈਆਂ ਦਾ ਘੱਟ ਜਾਂਦਾ ਬਈ।
ਬਾਬੇ ਸਾਰੇ ਲੈ ਜਾ ਭਰਾ, ਦੋ ਦਿਨ ਆਰਾਮ ਕਰੀ।
ਹਾਂਜੀ, ਸੱਤਰ ਰੁਪਏ, ਸੱਤਰ ਰੁਪਏ, ਅੱਸੀ, ਇਕਿਆਸੀ,
ਹੈ ਬਾਬਾ, ਲੱਖ ਬਾਬੇ ਸੱਤਰ ਬਾਈ। ਬਾਬੇ ਨੂੰ ਖੁਸ਼ ਕਰ ਯਾਰ, ਪੁਰਾਣਾ ਚੇਤਾ ਯਾਦ ਕਰਾ।
ਟਰਾਲੀ ਦੀ ਆ।
ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਨੱਬੇ, ਸੌ, ਇੱਕ, ਦਸ, ਗਿਆਰਾਂ, ਬਾਰਾਂ, ਬਾਰਾਂ ਰੁਪਏ ਬੋਲਾਂਗੇ ਨਾ?
ਖੋਜ ਕਰ ਬਾਬੇ ਦਾ ਯਾਰ, ਦਸ ਕਰ ਬਾਬੇ ਦੀ। ਆ ਗਿਆ ਬਾਬਾ।
ਇੱਕ ਸੌ ਬਾਰਾਂ ਰੁਪਏ ਭਾਈ।
ਚੱਲ ਚੱਲ ਲਾ ਜਾ ਕੇ।
ਇੱਕ ਸੌ ਬਾਰਾਂ ਰੁਪਈਏ
ਚੱਲ, ਇੰਨੀ ਤੈਨੂੰ ਚਾਹੀਦੀ।
ਨੱਬੇ, ਇਕਾਨਵੇਂ, ਬਾਨਵੇਂ,
ਬਣਾ ਦੇ ਵੀਡੀਓ।
ਤਰਾਨਵੇਂ,
ਤਿਰਾਨਵੇਂ, ਸੌ, ਇੱਕ, ਦਸ,
ਸੌ ਕਾ ਸੌ ਪੂਰਾ ਹੈ।
ਗਿਆਰਾਂ, ਤੇਰਾਂ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਹਾਂ, ਉੱਨੀ, ਵੀਹ, ਵੀਹ ਰੁਪਏ ਬੋਲਾਂਗੇ ਨਾ? ਇੱਕ ਸੌ ਵੀਹ ਰੁਪਏ ਬਾਈ।
ਇਹ ਲੱਗੀ ਇੱਕ ਸੌ ਵੀਹ ਰੁਪਈਏ ਬਈ। ਹੁਣ ਰੇਹੜੇ ਵਾਲੇ ਪੱਠੇ ਰਹਿ ਗਏ
ਅੱਸੀ, ਇਕਿਆਸੀ,
ਰੁਪਈਆ ਲੱਖ ਇੱਕ ਸੌ ਵੀਹ।
ਇੱਕੀ, ਤੇਈ, ਪੱਚੀ, ਇਕਵੰਜਾ ਬੋਲਾਂਗੇ ਨਾ?
ਆ ਗਿਆ ਬਾਈ।
ਚੱਲ ਆ ਬਾਈ ਆਪਣੇ।
ਐਵੇਂ ਦਾਬੇ ਮਾਰੀ ਜਾਂਦੇ ਯਾਰ।
ਤੈਨੂੰ ਕੀ ਕਿਹਾ ਸੀਗਾ?
ਬਾਅਦ ਚ। ਹੁਣ ਲਾਸਟ ਟਰਾਲੀ ਵੀ ਰਹਿ ਗਈ ਬਈ।
ਇਹਦੇ ਵਿੱਚੋਂ ਸਾਹ ਕੱਢਣਾ ਨਹੀਂ। ਸੱਠ ਰੁਪਏ, ਸੱਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਸੌ, ਦੋ, ਤਿੰਨ, ਇੱਕ ਸੌ ਤਿੰਨ ਬੋਲਾਂਗੇ ਨਾ?
ਛਿਹੱਤਰ, ਇਕਿਆਸੀ, ਛਿਆਸੀ, ਇੱਕ, ਤਿੰਨ।
ਇੱਕ ਸੌ ਤਿੰਨ ਲੱਗ ਗਈ ਇਹਨੂੰ ਅੱਜ।
ਕਿੰਨੀ ਟਰਾਲੀ ਹੈ ਬਾਈ?
ਇੱਕ ਸੌ ਤਿੰਨ ਰੁਪਏ ਲਾਸਟ ਟਰਾਲੀ ਦਾ ਰੇਟ ਰਹਿ ਗਿਆ, ਇੱਕ ਸੌ ਤਿੰਨ ਰੁਪਏ ਲਾਸਟ ਟਰਾਲੀ ਦਾ ਰੇਟ ਰਹਿ ਗਿਆ, ਇੱਕ ਸੌ ਤਿੰਨ ਰੁਪਏ ਸਿਰਾ ਰੇਟ। ਦੋਸਤੋ, ਤੁਸੀਂ ਵੇਖ ਹੀ ਚੁੱਕੇ ਹੋ ਕੀ ਰਹਿ ਗਿਆ। ਅੱਜ ਦੋਸਤੋ ਗਾਂ ਦੀ ਵੀਡੀਓ ਪਾਵਾਂਗੇ, ਅਪਲੋਡ ਕਰਾਂਗੇ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੀ ਪੱਠਿਆਂ ਵਾਲੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਕਮੈਂਟ ਕਰਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਤੇ ਆਪਣੀ ਪਸ਼ੂਆਂ ਵਾਲੀ ਵੀਡੀਓ ਨੂੰ ਵੀ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ। ਕੱਲ੍ਹ ਨੂੰ ਮਿਲਦੇ ਹਾਂ ਇਸੇ ਸਮੇਂ ਤੇ ਗਿਆਰਾਂ ਵਜੇ ਇਸੇ ਸਮੇਂ ਤੇ।